ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਅੱਜ ਫਿਰ ਤੁਹਾਡੇ ਕੋਲ ਹਾਜ਼ਰ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਇਹ ਅਪਡੇਟ ਵੀ ਸਿੱਖਿਆ ਵਿਭਾਗ ਦੇ ਨਾਲ ਜੁੜੀ ਹੋਈ ਹੈ ਅਤੇ ਇਸ ਅਪਡੇਟ ਦੇ ਵਿੱਚ ਅੱਜ ਫਿਰ ਤੁਹਾਨੂੰ ਦਵਾਂਗੇ ਇੱਕ ਨਵੀਂ ਜਾਣਕਾਰੀ। ਜਿਸ ਤਰ੍ਹਾਂ ਕਿ ਤੁਸੀਂ ਸਕਰੀਨ ਦੇ ਉੱਪਰ ਪੜ੍ਹ ਰਹੇ ਹੋ, Special Educator Teacher Master Cadre and Primary Cadre ਨਵੀਂ ਭਰਤੀ ਸੰਬੰਧੀ ਪੂਰੀ ਜਾਣਕਾਰੀ। ਸੋ ਇਸ ਵੀਡੀਓ ਦੇ ਵਿੱਚ ਜੋ ਨਵੀਂ ਭਰਤੀ ਆਈ ਹੈ, ਉਸ ਸੰਬੰਧੀ, ਉਹ ਭਰਤੀ ਆਈ ਹੈ, ਉਸ ਦੇ ਕੀ ਰੂਲ ਰੈਗੂਲੇਸ਼ਨ ਨੇ, ਕੀ ਕੀ ਉਹਦੇ ਵਿੱਚ ਯੋਗਤਾ ਚਾਹੀਦੀ ਹੈ, ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ, ਸਿੱਧੀ ਭਰਤੀ ਹੈ ਜਾਂ ਪ੍ਰਮੋਸ਼ਨ ਚੈਨਲ ਹੈ, ਜੋ ਕੁਝ ਵੀ ਹੈ, ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਹੀ ਡਿਟੇਲ ਦੇ ਵਿੱਚ ਵਿਦ ਪੱਤਰ ਸਭ ਕੁਝ ਸਮਝਾਇਆ ਜਾਵੇਗਾ, ਦੱਸਿਆ ਜਾਵੇਗਾ। ਸੋ ਵੀਡੀਓ ਦੇ ਵਿੱਚ ਜਾਣਕਾਰੀ ਸਾਰੀ ਦਿੱਤੀ ਜਾਵੇਗੀ, ਪਰ ਇਸ ਜਾਣਕਾਰੀ ਨੂੰ ਪੂਰਾ ਤੁਹਾਡੇ ਤੱਕ ਪਹੁੰਚਾਵਾਂਗੇ, ਪਰ ਇਸ ਜਾਣਕਾਰੀ ਨੂੰ ਪੂਰੇ ਦਾ ਪੂਰਾ ਸਮਝਣ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਅਤੇ ਕੱਲੀ-ਕੱਲੀ ਗੱਲ ਬੜੇ ਧਿਆਨ ਨਾਲ ਸੁਣਨਾ। ਸੋ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦਬਾ ਲੈਣਾ ਤਾਂ ਕਿ ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਤੁਸੀਂ ਆਪਣੇ ਸਾਥੀਆਂ ਨੂੰ ਵੀ ਇਹ ਵੀਡੀਓਜ਼ ਭੇਜ ਸਕਦੇ ਹੋ, ਆਪਣੇ ਦੋਸਤ ਮਿੱਤਰਾਂ ਤੱਕ, ਜੋ ਵੀ ਸਾਥੀ ਸਪੈਸ਼ਲ ਐਜੂਕੇਟਰ, ਡਿਪਲੋਮਾ, ਡਿਗਰੀ ਜੋ ਵੀ ਹੋਲਡਰ ਨੇ, ਉਹਨਾਂ ਤੱਕ ਇਹ ਵੀਡੀਓ ਭੇਜ ਸਕਦੇ ਹੋ ਅਤੇ ਜੋ ਕਰ ਰਹੇ ਨੇ ਉਹਨਾਂ ਤੱਕ ਵੀ ਭੇਜ ਸਕਦੇ ਹੋ, ਕਿਉਂਕਿ ਉਹਨਾਂ ਨੂੰ ਵੀ ਇਸ ਚੀਜ਼ ਦਾ ਬੈਨੀਫਿਟ ਹੋਏਗਾ ਜੋ ਹਜੇ ਡਿਪਲੋਮਾ ਡਿਗਰੀ ਕਰ ਰਹੇ ਨੇ। ਸੋ ਸਵਾਗਤ ਹੈ ਤੁਹਾਡਾ ਚੈਨਲ ਦੇ ਉੱਪਰ ਅਤੇ ਇਸ ਵੀਡੀਓ ਦੇ ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸੋ ਇਹ ਵੀਡੀਓ ਹੈ ਜਿਹੜੀ, ਇਹ ਤੁਹਾਨੂੰ ਸਪੈਸ਼ਲ ਐਜੂਕੇਟਰ ਸੰਬੰਧੀ ਜੋ punjab ਸਰਕਾਰ ਨੇ ਆਪਣਾ ਗਜਟ ਜਾਰੀ ਕਰ ਦਿੱਤਾ। ਸੋ ਬਾਰਾਂ ਜੁਲਾਈ ਸੈਟਰਡੇ ਤੋਂ ਇਹ ਜਿਹੜਾ ਹੈਗਾ ਗਜਟ ਜਾਰੀ ਹੋਇਆ। ਇਸ ਗਜਟ ਦੇ ਵਿੱਚ ਜੋ ਤਿੰਨ ਪਾਰਟ ਨੇ, ਉਹਨਾਂ ਦੀ ਕੀ ਡਿਟੇਲ ਆ ਤੁਹਾਨੂੰ ਦੱਸੀ ਜਾਵੇਗੀ। ਸੋ ਇਹ ਨੋਟੀਫਿਕੇਸ਼ਨ ਨੇ ਜਿਹੜੇ, ਇਹ ਨੋਟੀਫਿਕੇਸ਼ਨ ਇਹਨਾਂ ਨੇ ਦੱਸ ਦਿੱਤੇ ਨੇ ਕਿ ਆਹ ਆਹ ਨੋਟੀਫਿਕੇਸ਼ਨ ਨੇ ਜਿਹੜੇ ਇਹ ਸਰਕਾਰ ਵੱਲੋਂ ਆਲਰੇਡੀ ਜਾਰੀ ਕਰ ਦਿੱਤੇ ਨੇ ਤੇ ਇਹ ਇਸ ਦੇ ਵਿੱਚ ਜਿਹੜਾ ਪੱਤਰ ਪਾਰਟ ਨੰਬਰ ਚਾਰ ਹੈ, ਪੱਤਰ ਨਹੀਂ, ਪਾਰਟ ਨੰਬਰ ਚਾਰ ਹੈ, ਉਸ ਦੇ ਵਿੱਚ correction slip, republication and replacement ਦੇ ਸੰਬੰਧੀ ਕੁਝ ਹੈ। ਸੋ ਚਲੋ, ਇਹ ਸਾਡਾ ਪਹਿਲਾ ਜਿਹੜਾ ਪੱਤਰ ਹੈ, ਇਸ ਦੇ ਵਿੱਚ ਸਿਰਫ ਤੇ ਸਿਰਫ ਅਸੀਂ ਜੋ ਉਹਨਾਂ ਦੇ ਅਥਾਰਟੀਜ਼ ਜੋ ਗਜ਼ਟ ਦੀ ਹੁੰਦੀ ਹੈ ਫਰੰਟ ਪੇਜ, ਉਹ ਉਸ ਦੇ ਬਾਰੇ ਗੱਲ ਕੀਤੀ ਹੈ। ਸੋ ਆਪਾਂ ਨੇ ਜਿਹੜੀ ਗੱਲ ਕਰਨੀ ਹੈ, ਆਪਾਂ ਨੇ ਤਾਂ ਆਹ ਕਰਨੀ ਹੈ, ਠੀਕ ਹੈ ਜੀ। ਆ ਪਹਿਲੇ ਪਾਰਟ ਦੇ ਵਿੱਚ ਤੁਹਾਨੂੰ ਜਿਹੜਾ ਦਿੱਤਾ ਹੋਇਆ ਨੋਟੀਫਿਕੇਸ਼ਨ, ਇਹਦੇ ਵਿੱਚ ਮਾਸਟਰ ਕਾਡਰ ਦੀ ਗੱਲ ਕਰਾਂਗੇ। ਜਿਹੜਾ ਦੂਸਰੇ ਪੇਜ ਦਿੱਤੇ ਹੋਏ ਨੇ, ਇਹਦੇ ਵਿੱਚ ਤੁਹਾਨੂੰ ਐਲੀਮੈਂਟਰੀ ਦੀ ਗੱਲ ਕਰਾਂਗੇ। ਸੋ ਅਸੀਂ ਗੱਲ ਕਰਦੇ ਹਾਂ ਪਹਿਲਾਂ ਜੀ ਮਾਸਟਰ ਕਾਡਰ ਦੀ। ਮਾਸਟਰ ਕਾਡਰ ਦੇ ਵਿੱਚ ਕੀ ਕੀ ਰੂਲ ਨੇ, ਕੀ ਕੀ ਰੈਗੂਲੇਸ਼ਨ ਨੇ? ਸੋ ਜਿਹੜੀ ਸਪੈਸ਼ਲ ਐਜੂਕੇਟਰ ਟੀਚਰ ਦੀ ਭਰਤੀ ਹੈ, ਇਹ special ਬੱਚਿਆਂ ਨੂੰ ਪੜ੍ਹਾਉਣ ਦੇ ਲਈ ਹੈ। ਇਹ ਬੱਚੇ ਨੇ ਜਿਹੜੇ ਇਹ ਪ੍ਰਾਇਮਰੀ ਤੋਂ ਲੈ ਕੇ ਹਾਇਰ ਸੈਕੰਡਰੀ, ਸੈਕੰਡਰੀ ਤੱਕ ਇਹ ਜਿਹੜੇ ਨੇ ਬੱਚੇ ਆਪਣੀ education ਪੂਰੀ ਕਰਦੇ ਨੇ, ਜਿਸ ਬੇਸ ਤੇ ਆਪਣੀ ਇਹ ਫਿਰ ਅੱਗੇ ਕੋਈ ਨਾ ਕੋਈ ਜ਼ਿੰਦਗੀ ਨੂੰ ਸਵਾਰਨ ਦੇ ਲਈ ਕੋਈ ਨੌਕਰੀ ਜਾਂ ਹੋਰ ਚੀਜ਼ਾਂ ਦੇ ਵਿੱਚ ਕੋਟੇ ਦੇ ਵਿੱਚ ਵੀ ਜਾ ਸਕਦੇ ਨੇ। ਸੋ ਨੋਟੀਫਿਕੇਸ਼ਨ ਜਾਰੀ ਹੁੰਦਾ ਜੀ ਗਿਆਰਾਂ ਜੁਲਾਈ ਨੂੰ, ਮਤਲਬ ਕਿ ਸਮਝ ਸਕਦੇ ਹੋ ਕਰੰਟ ਬਿਲਕੁਲ। ਸੋ ਉਸ ਤੋਂ ਬਾਅਦ ਪੱਤਰ ਨੰਬਰ ਹੈ ਜੀ। ਪੱਤਰ ਨੰਬਰ ਦੇ ਵਿੱਚ ਜਿਹੜਾ ਟੀਚਿੰਗ ਕਾਡਰ ਹੈ punjab ਦਾ, ਉਸ ਦੇ ਵਿੱਚ ਗਰੁੱਪ ਸੀ ਤੇ ਸਰਵਿਸ ਰੂਲ ਦੇ ਅਕੋਰਡਿੰਗ ਇਹ post ਹੈ ਜਿਹੜੀ ਐਡ ਕੀਤੀ ਗਈ ਹੈ। ਇਸ post ਦਾ ਜਿਹੜਾ ਆ ਨੋਟੀਫਿਕੇਸ਼ਨ ਨੰਬਰ ਤੇ ਆਰਟੀਕਲ ਜਿਸ ਦੇ ਅੰਡਰ ਇਹ ਪਾਇਆ ਗਿਆ। ਸੋ ਹੁਣ ਅਸੀਂ ਗੱਲ ਕਰਦੇ ਹਾਂ ਮਾਸਟਰ ਕਾਡਰ ਦੇ ਵਿੱਚ, ਟੀਚਿੰਗ ਕਾਡਰ ਦੇ ਵਿੱਚ ਜਿਹੜੇ ਇਹਨਾਂ ਨੇ ਰੂਲ ਬਣਾਏ ਨੇ ਉਸ ਬਾਰੇ। ਪਹਿਲਾ ਪੁਆਇੰਟ ਹੈ ਜੀ, These rules may be called the Punjab Educational Teaching Cadre Group C। So C group ਵਾਲੇ ਹੀ ਸਾਰੇ ਬੈਨੀਫਿਟ ਇਹਨਾਂ ਨੂੰ ਮਿਲਣਗੇ। ਸੋ C group master cadre ਦੀ ਜਿਹੜੀ ਸੈਲਰੀ ਹੈ ਉਹ ਕਿੰਨੀ ਹੈ, ਉਹ ਸਾਰਾ ਕੁਝ ਇਸੇ ਦੇ ਤਹਿਤ ਹੀ ਨਿਰਧਾਰਤ ਹੋਵੇਗਾ। ਸੋ ਸੈਕੰਡ ਪੁਆਇੰਟ ਦੇ ਵਿੱਚ ਉਹਨਾਂ ਨੇ ਕਿਹਾ, they shall come into force on and with effect of the date of their publication in the official gazette gazette ਸੋ ਇਹ ਗਜ਼ਟ ਜਾਰੀ ਹੋ ਚੁੱਕਿਆ ਜੋ ਅਸੀਂ ਕਿ ਪੜ੍ਹ ਰਹੇ ਹਾਂ, ਤੇ ਇਸੇ ਦੇ ਵਿੱਚ ਇਹਨਾਂ ਨੇ ਸਾਰੀਆਂ ਚੀਜ਼ਾਂ ਦੇ ਦਿੱਤੀਆਂ ਨੇ ਤੇ ਇਹਦਾ ਮਤਲਬ ਅਫੀਸ਼ੀਅਲੀ ਇਹ ਜਾਰੀ ਹੋ ਚੁੱਕਿਆ। So in the Punjab Education Teaching Cadre Group C Service Rule ਦੋ ਹਜ਼ਾਰ ਅਠਾਰਾਂ, ਨਵੇਂ ਸਰਵਿਸ ਰੂਲ ਦੇ according, hereinafter referred to as the said rules in Appendix A after serial number twelve, the The entire relating thereto the following serial number and series shall be added, namely। ਸੋ ਸਿੱਧਾ ਗੱਲ ਤੇ ਆਉਣੇ ਆ ਜੀ ਕਿ ਜਿਵੇਂ ਜਿਵੇਂ ਉਹਦੇ ਵਿੱਚ ਜੋ ਜੋ ਰੂਲਸ ਨੇ, ਉਹਦੇ ਅਕੋਰਡਿੰਗ ਇਹਨਾਂ ਨੇ ਬਣਾ ਦਿੱਤਾ। ਤੇ ਹੁਣ ਸਭ ਤੋਂ ਵੱਡੀ ਗੱਲ ਜੀ, ਇਹ ਇਹਨਾਂ ਨੇ ਕਾਡਰ ਦੀਆਂ ਪੋਸਟਾਂ ਫਿਕਸ ਕਰਤੀਆਂ ਜੀ। ਸੋਲਾਂ ਸੌ ਪੰਜਾਹ ਸੋਲਾਂ ਸੌ ਪੰਜਾਹ ਪੋਸਟਾਂ ਫਿਕਸ ਕੀਤੀਆਂ ਤੇ ਮਾਸਟਰ ਕਾਡਰ ਦੇ ਵਿੱਚ ਜਿਹੜੀ ਸਾਡੇ ਕੋਲੇ ਸੈਲਰੀ ਬਣਦੀ ਆ, ਸਿਕਸਥ ਲੈਵਲ ਦੀ ਸੈਲਰੀ, ਉਹ ਬੇਸਿਕ ਪੇ ਪੈਂਤੀ ਹਜ਼ਾਰ ਚਾਰ ਸੌ, ਜਿਸ ਦੇ ਉੱਤੇ ਬਾਕੀ ਸਾਰੇ ਦੇ ਸਾਰੇ ਡੀਏ ਵਗੈਰਾ, ਟੀਏ ਵਗੈਰਾ ਜੋ ਵੀ ਮਿਲਦਾ, ਐਚਆਰਏ ਮਿਲਦਾ, ਉਹ ਸਾਰਾ ਕੁਝ ਇਹਦੇ ਉੱਤੇ ਫਿਕਸ ਹੋ ਕੇ ਸੈਲਰੀ ਬਣਨੀ ਹੈ। ਤੇ ਜਿਸ ਤਰ੍ਹਾਂ ਤਿੰਨ ਸਾਲ ਦਾ ਪਰਖ ਦਾ ਸਮਾਂ ਹੁੰਦਾ, ਉਸੇ ਤਰ੍ਹਾਂ ਉਹ ਪਾਰ ਕਰਕੇ ਫਿਰ ਪੂਰੀ ਸੈਲਰੀ ਬਣਨੀ ਹੈ। ਸੋ ਇਸ ਦੇ ਵਿੱਚ ਅਗਲਾ ਜਿਹੜਾ ਪੁਆਇੰਟ ਹੈ ਜੀ, ਅਗਲੇ ਪੁਆਇੰਟ ਦੇ ਵਿੱਚ appendix appendix B after serial number twelve and entry related there। ਚਲੋ ਆਪਾਂ ਮੇਨ ਗੱਲ ਤੇ ਆਉਣੇ ਆ ਜੀ। ਸਪੈਸ਼ਲ ਐਜੂਕੇਟਰ ਮਾਸਟਰ ਕਾਡਰ ਦੇ ਵਿੱਚ ਜਿਹੜੀਆਂ ਪੋਸਟਾਂ ਹੋਣਗੀਆਂ ਜੀ, ਉਹ ਡਾਇਰੈਕਟ ਭਰਤੀ ਦੇ ਵਿੱਚ ਕਿੰਨੀਆਂ ਹੋਣਗੀਆਂ? ਪਚੱਤਰ ਪ੍ਰਤੀਸ਼ਤ ਕੀ ਹੋਣਗੀਆਂ ਜੀ? ਇਹ ਡਾਇਰੈਕਟ ਭਰਤੀ ਹੋਣਗੀਆਂ, ਡਾਇਰੈਕਟ ਹੋਣਗੀਆਂ। ਮੰਨ ਲਓ ਜੇ ਸੌ ਇਹਨਾਂ ਨੇ ਸੀਟ ਕੱਢਤੀ ਹੈ, ਸੌ post ਕੱਢੀ ਹੈ ਜੀ, ਤਾਂ ਉਹਦੇ ਵਿੱਚੋਂ ਪਚੱਤਰ ਨੇ ਜਿਹੜੀਆਂ ਸਿੱਧੀ ਭਰਤੀ ਤੋਂ, ਪੱਚੀ ਨੇ ਜਿਹੜੀਆਂ ਉਹ ਪ੍ਰਮੋਸ਼ਨ ਚੈਨਲ ਤੋਂ ਆਉਣਗੀਆਂ ਜੀ। ਪੱਚੀ ਪ੍ਰਮੋਸ਼ਨ ਚੈਨਲ ਤੋਂ ਆਉਣਗੀਆਂ, ਪੱਚੀ ਮਤਲਬ ਪੱਚੀ ਪਰਸੈਂਟ ਜੀ। ਸੋ ਇਹਦੇ ਵਿੱਚ ਵੀਹ ਪਰਸੈਂਟ ਆ ਜਿਹੜਾ ਉਹ ਪ੍ਰਾਇਮਰੀ ਸਕੂਲ ਦੇ ਟੀਚਰਸ ਦੇ ਲਈ ਰਾਖਵਾਂ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਵੀਹ ਪਰਸੈਂਟ, ਭਾਵ ਕਿ ਸੌ ਦੇ ਵਿੱਚੋਂ ਵੀਹ ਪੋਸਟਾਂ ਨੇ ਜਿਹੜੀਆਂ ਉਹ ਪ੍ਰਾਇਮਰੀ ਟੀਚਰਸ ਫਿਲ ਕਰ ਸਕਦੇ ਨੇ। ਸੋ ਇਹ ਕੌਣ-ਕੌਣ ਨੇ ਜੀ? ਇਹਦੇ ਵਿੱਚ E T T ਨੇ ਚੌਦਾਂ ਪਰਸੈਂਟ, ਚਾਰ ਪਰਸੈਂਟ H T ਨੇ, ਠੀਕ ਹੈ ਜੀ। special ਜਿਹੜੇ educator ਦਾ ਡਿਪਲੋਮਾ, ਠੀਕ ਹੈ ਜੀ, ਜਾਂ ਕੋਈ ਡਿਗਰੀ ਜਾਂ ਜੋ ਵੀ ਹਾਇਰ post ਗ੍ਰੈਜੂਏਸ਼ਨ ਦੇ ਵਿੱਚ ਉਹਨਾਂ ਨੇ ਕੋਈ ਇਹਦਾ ਸਪੈਸ਼ਲ ਐਜੂਕੇਟਰ ਦਾ ਕੋਈ ਵੀ ਡਿਗਰੀ, ਡਿਪਲੋਮਾ, ਮਾਸਟਰ ਡਿਗਰੀ ਕੀਤੀ ਹੈ, ਸੋ ਉਸ ਨੂੰ ਇਹ ਫਿਰ ਇੱਧਰ ਅਪਲਾਈ ਕਰਨ ਦਾ ਮੌਕਾ ਦੇਣਗੇ। ਸੋ ਅੱਗੇ ਪੜ੍ਹਦੇ ਹਾਂ ਜੀ। ਇਹ ਜਿਹੜੀਆਂ ਸਾਈਡ ਤੇ ਚੀਜ਼ਾਂ ਦਿੱਤੀਆਂ ਨੇ ਜੀ, ਇਹਦੇ ਵਿੱਚ ਇਹੀ ਚੀਜ਼ ਬਾਰ-ਬਾਰ ਲਿਖੀ ਹੈ ਕਿ ਪਚਵੰਜਾ ਪਰਸੈਂਟ ਜਨਰਲ ਕੈਟਾਗਰੀ ਲਈ, ਪੰਜਾਹ ਪਰਸੈਂਟ ਜਿਹੜਾ ਹੈ ਉਹ ਅਦਰ ਜਿਹੜੀਆਂ ਕਾਸਟ ਨੇ, ਸ਼ਡਿਊਲ ਕਾਸਟ ਨੇ, ਸ਼ਡਿਊਲ ਟ੍ਰਾਈਬਿਊ ਟ੍ਰਾਈਬਲ ਨੇ, ਭਾਵ ਕਿ ਐਸਸੀ ਤੇ ਐਸਟੀ ਜਿਹੜੀਆਂ ਕਾਸਟ ਆਉਂਦੀਆਂ ਨੇ ਐਸਸੀ ਤੇ ਐਸਟੀ ਦੇ ਵਿੱਚ, ਉਹਨਾਂ ਨੂੰ ਪੰਜਾਹ ਪਰਸੈਂਟ ਤੇ ਬਾਕੀਆਂ ਨੂੰ ਪਚਵੰਜਾ ਪਰਸੈਂਟ ਇਹਦੇ ਵਿੱਚ ਮਾਰਕਸ ਕਿਸੇ ਵੀ ਗ੍ਰੈਜੂਏਸ਼ਨ ਡਿਗਰੀ ਚੋਂ ਹੋਣੇ ਜ਼ਰੂਰੀ ਨੇ। ਸੋ ਨਾਨ ਟੀਚਿੰਗ ਸਟਾਫ ਆ ਜਿਹੜਾ, ਉਹਦੇ ਕੋਲ ਅਗਰ ਐਕਸਪੀਰੀਅੰਸ ਵਰਕ ਜਿੰਨਾ ਹੈ, ਮਿਨੀਮਮ ਹੈ, ਉਹ ਚਾਰ ਸਾਲ ਦਾ ਹੋਣਾ ਜ਼ਰੂਰੀ ਹੈ ਅਗਰ ਉਸਨੇ ਇਹ post ਅਪਲਾਈ ਕਰਨੀ ਹੈ। ਠੀਕ ਹੈ ਜੀ। ਤਾਂ ਅਗਰ ਜੇਕਰ ਨਾਨ ਟੀਚਿੰਗ ਵਾਲੇ ਨੂੰ ਵੀ ਮੌਕਾ ਦਿੱਤਾ ਹੈ, ਨਾਨ ਟੀਚਿੰਗ ਵਾਲੇ ਨੂੰ ਮੌਕਾ ਦਿੱਤਾ, ਪਰ ਉਹਨੂੰ ਚਾਰ ਸਾਲ ਦਾ ਘੱਟੋ ਘੱਟ ਤਜਰਬਾ ਹੋਣਾ ਜ਼ਰੂਰੀ ਹੈ। ਸੋ ਗੱਲ ਕਰਦੇ ਹਾਂ ਜੀ ਅਗਲੇ ਪੁਆਇੰਟ ਦੀ। ਅਗਲੇ ਪੁਆਇੰਟ ਦੇ ਵਿੱਚ ਜਿਹੜੇ teacher, ਹੁਣ ਆਪਾਂ ਪਿੱਛੇ ਰਹਿ ਗਿਆ ਸੀ, ਪੱਚੀ ਪਰਸੈਂਟ ਪੂਰਾ ਕਰਨਾ ਸੀ ਜੀ, ਚੌਦਾਂ ਹੋ ਗਿਆ, ਚਾਰ ਹੋ ਗਿਆ। ਹੁਣ ਇੱਕ ਪਰਸੈਂਟ ਜਿਹੜੇ C H T ਨੇ, ਸੈਂਟਰ ਹੈੱਡ teacher ਨੇ, ਉਹਨਾਂ ਨੂੰ ਦੇ ਦਿੱਤਾ ਗਿਆ ਜੀ। ਚਾਰ percent from other category of teachers, ਹੋਰ ਕਿਸੇ ਵੀ ਕਿਸਮ ਦਾ ਜੋ teacher ਹੈ, ਹੋਰ ਕਿਸੇ ਵੀ ਕਿਸਮ ਦਾ ਜੋ teacher ਹੈ, ਉਹ ਕੌਣ ਹੈ ਜੀ? ਠੀਕ ਹੈ ਜੀ, ਕਿਸੇ ਵੀ ਕਿਸਮ ਦਾ teacher ਹੈ, ਚਾਰ ਪਰਸੈਂਟ, ਭਾਵ ਕਿ department ਦੇ ਅੰਡਰ ਹੈ, teacher ਹੈ, ਤਾਂ ਤੁਸੀਂ ਸਮਝ ਸਕਦੇ ਹੋ ਵੀ ਹੋਰ ਕਿਹੜੇ-ਕਿਹੜੇ teacher ਹੈਗੇ ਨੇ, ਕਿਹੜੇ-ਕਿਹੜੇ ਪ੍ਰਾਇਮਰੀ ਦੇ ਵਿੱਚ teacher ਹੈਗੇ ਨੇ ਜੀ, ਕਿਸ ਤਰ੍ਹਾਂ ਦੇ ਹੈਗੇ ਨੇ, ਉਹ ਸਾਰੇ ਭਲੀ ਭਾਂਤੀ ਤੁਹਾਨੂੰ ਪਤਾ ਹੈ। ਸੋ ਅੱਗੇ ਆ ਗਿਆ ਜੀ, ਇੱਕ ਪਰਸੈਂਟ ਹੈ ਜਿਹੜਾ ਉਹ ਨਾਨ ਟੀਚਿੰਗ ਸਟਾਫ ਦੇ ਵਿੱਚੋਂ ਦਿੱਤਾ ਹੋਇਆ, ਜਿਹੜੀ ਅਸੀਂ ਉੱਪਰ ਗੱਲ ਕਰ ਰਹੇ ਸੀ ਵੀ ਉਹਨਾਂ ਕੋਲੇ ਕਿੰਨਾ ਵਰਕਿੰਗ ਐਕਸਪੀਰੀਅੰਸ ਹੋਣਾ ਚਾਹੀਦਾ। ਸੋ ਬੈਕਵਰਡ ਕਲਾਸਿਸ ਆ ਗਈਆਂ, ਫਿਜ਼ੀਕਲ ਹੈਂਡੀਕੈਪਡ ਕੰਡੀਸ਼ਨਸ ਆ ਗਈਆਂ, ਸਾਰੀਆਂ ਇਹਨਾਂ ਦੇ ਇਹਦੇ ਵਿੱਚ ਦਿੱਤੀਆਂ ਹੋਈਆਂ ਨੇ ਆਪਸ਼ਨਸ, ਉਹ ਹੋਣੀਆਂ, ਉਹ ਮੋਸਟਲੀ ਸਾਨੂੰ ਪਤਾ ਵੀ ਹੈ ਸਾਰਿਆਂ ਨੂੰ ਕਿ ਹਰੇਕ ਭਰਤੀ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਨੇ। ਸੋ ਅੱਗੇ ਉਹਦੇ ਕੋਲ ਕੀ ਹੋਣਾ ਚਾਹੀਦਾ ਜੀ? ਉਹਦੇ ਕੋਲ special ਬੀਐਡ ਹੋਣੀ ਚਾਹੀਦੀ ਹੈ ਜਾਂ special ਡਿਪਲੋਮਾ ਹੋਣਾ ਚਾਹੀਦਾ ਹੈ ਰੀਹੈਬਿਲਿਟੇਸ਼ਨ ਦਾ, ਕਾਉਂਸਲ ਆਫ ਇੰਡੀਆ ਜਿਹੜੀ ਉਹਦੇ ਤੋਂ ਰਿਕਗਨਾਈਜ਼ ਹੋਣਾ ਚਾਹੀਦਾ। ਸੋ ਜਿਹੜੀਆਂ ਇਹ ਕਰਵਾਉਂਦੀਆਂ ਨੇ। ਹੋਰ ਉਸ ਕੋਲ ਇਸ ਜੇ ਅਗਰ ਇਹ ਨਹੀਂ ਹੈਗਾ ਤਾਂ ਕੀ ਹੋਣਾ ਚਾਹੀਦਾ? ਕੋਈ ਵੀ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ, ਬੈਚਲਰ education ਬੀਐਡ ਹੋਣੀ ਚਾਹੀਦੀ ਹੈ। ਅਗਰ ਬੀਐਡ ਤੁਸੀਂ ਸਿੰਪਲ ਕੀਤੀ ਹੈ ਤਾਂ ਉਹਦੇ ਨਾਲ ਤੁਹਾਡੇ ਕੋਲ ਸਪੈਸ਼ਲ educator ਦਾ ਡਿਪਲੋਮਾ ਹੋਣਾ ਚਾਹੀਦਾ। ਠੀਕ ਹੈ ਜੀ। ਅਗਰ ਉਹ ਵੀ ਨਹੀਂ ਹੈਗਾ ਤਾਂ ਤੁਸੀਂ ਕੋਈ ਨਾ ਕੋਈ ਐਮਏ ਮਾਸਟਰ ਡਿਗਰੀ ਕੀਤੀ ਹੋਣੀ ਹੈ ਤਾਂ post ਗ੍ਰੈਜੂਏਸ਼ਨ ਦੇ ਵਿੱਚ ਵੀ ਹੋਣੀ ਚਾਹੀਦੀ ਹੈ, ਜਿਹੜੀ ਆਰਸੀਆਈ ਤੋਂ ਮਨਜ਼ੂਰਸ਼ੁਦਾ ਹੋਵੇ। ਸੋ ਇਹ ਸ਼ਰਤਾਂ ਨੇ ਜੀ ਜਿਹੜੀਆਂ ਮਾਸਟਰ ਕਾਡਰ ਦੇ ਲਈ। ਸੋ ਅੱਗੇ ਹੋਰ ਕੀ ਹੋ ਸਕਦਾ ਹੈ ਜੀ? ਉਹ ਕਿਸੇ ਨਾ ਕਿਸੇ ਯੂਨੀਵਰਸਿਟੀ ਤੋਂ ਪਾਸ ਹੋਣਾ ਚਾਹੀਦਾ। ਠੀਕ ਹੈ ਜੀ। ਉਹਦੇ ਕੋਲ ਕੁਝ ਨਹੀਂ ਹੈਗਾ ਤਾਂ ਕੋਈ ਵੀ ਅਜਿਹੀ ਡਿਗਰੀ ਕੋਈ ਵੀ ਅਜਿਹੀ ਡਿਗਰੀ ਜਿਹੜੀ ਇਹ ਸਾਬਤ ਕਰਦੀ ਹੋਵੇ ਕਿ ਇਸ ਨੇ ਜਿਹੜੀ ਹੈ ਸਪੈਸ਼ਲ educator ਦੀ ਟ੍ਰੇਨਿੰਗ ਲਈ ਹੋਈ ਹੈ ਤੇ ਇਸ ਨੂੰ ਉਸ ਬਾਰੇ ਨੌਲੇਜ ਹੈ ਤੇ ਬੱਚਿਆਂ ਨੂੰ ਪੜ੍ਹਾ ਸਕਦਾ ਹੈ, ਉਹ ਇਕੁਇਵਲੈਂਟ ਜਿਹੜੀ ਡਿਗਰੀ ਹੋਏਗੀ ਇਸ ਲਈ ਅਪਲਾਈਕੇਬਲ ਹੋਵੇਗੀ। ਸੋ ਹੁਣ ਗੱਲ ਕਰਦੇ ਹਾਂ ਜੀ ਪ੍ਰਾਇਮਰੀ ਦੇ ਲਈ। ਪ੍ਰਾਇਮਰੀ teacher ਜਿਹੜੇ ਰੱਖਣੇ ਨੇ ਸਪੈਸ਼ਲ educator ਦੇ ਲਈ, ਸਾਰਾ ਕੁਝ ਸੇਮ ਰੂਲ ਉਹੀ ਹੈ, ਫਰੰਟ ਤੇ ਉਹੀ ਹੈ, ਡਾਇਰੈਕਟੋਰੇਟ ਦੇ ਅੰਡਰ ਭਰਤੀ ਕੀਤਾ ਜਾਣਾ, ਸਭ ਕੁਝ ਹੋਣਾ ਉਹੀ ਦੋ ਹਜ਼ਾਰ ਅਠਾਰਾਂ ਵਾਲੇ ਸਰਵਿਸ ਗਰੁੱਪ ਸੀ ਦੇ ਰੂਲ ਹੋਣੇ ਆ। ਤਾਂ ਇੱਥੇ ਜਿਹੜੀ ਪ੍ਰਾਇਮਰੀ ਦੀ ਭਰਤੀ ਦੇ ਵਿੱਚ ਜਿਹੜਾ ਗਰੁੱਪ ਸੀ ਜਿਵੇਂ ਹੁਣ ਛਿਆਹਠ ਪੈਂਤੀ ਭਰਤੀ ਕੀਤੇ ਨੇ, ਤਾਂ ਉਸ ਦੇ ਵਿੱਚ ਉਨੱਤੀ ਹਜ਼ਾਰ ਦੋ ਸੌ ਦਾ ਜਿਹੜਾ ਲੈਵਲ ਪੰਜ ਦਾ ਜਿਹੜਾ ਗ੍ਰੇਡ ਪੇ ਬਣਦਾਗਾ, ਉਹ ਇੱਥੇ ਦਿੱਤੀ ਜਾਣੀ ਹੈ, ਬੇਸਿਕ ਪੇ ਉਨੱਤੀ ਹਜ਼ਾਰ ਦੋ ਸੌ। ਸੋ ਉਨੱਤੀ ਹਜ਼ਾਰ ਦੋ ਸੌ ਦੇ ਅਕੋਰਡਿੰਗ ਹੁਣ ਇੱਥੇ ਕੀ ਕੀ ਰੱਖਿਆ ਗਿਆ, ਦੇਖੋ ਧਿਆਨ ਨਾਲ ਜੀ। ਉੱਥੇ ਸੌ ਚੋਂ ਪੱਚੀ ਪੋਸਟਾਂ ਪ੍ਰਮੋਸ਼ਨ ਚੈਨਲ 'ਚ ਰੱਖੀਆਂ ਸੀ, ਇੱਥੇ ਡਾਇਰੈਕਟ ਭਰਤੀ 'ਚ ਨੱਬੇ ਨੱਬੇ ਪਰਸੈਂਟ ਆ ਗਈਆਂ ਜੀ ਡਾਇਰੈਕਟ ਭਰਤੀ ਔਰ ਦਸ ਪਰਸੈਂਟ ਆ ਗਈਆਂ ਪ੍ਰਮੋਸ਼ਨ ਪ੍ਰਮੋਸ਼ਨ ਚੈਨਲ ਦੇ ਵਿੱਚ। ਸੋ ਆ ਦੇਖ ਸਕਦੇ ਹੋ ਤੁਸੀਂ, ਇੱਥੇ ਸਾਫ਼-ਸਾਫ਼ ਲਿਖਿਆ ਹੋਇਆ, ਦਸ ਪਰਸੈਂਟ ਨੇ ਜਿਹੜੀਆਂ ਉਹ ਪ੍ਰਮੋਸ਼ਨ ਚੈਨਲ ਦੇ ਰਾਹੀਂ ਇਹ ਭਰੀਆਂ ਜਾਣੀਆਂ ਨੇ ਜੀ। ਇਸ ਦਸ ਪਰਸੈਂਟ ਨੂੰ ਅੱਗੇ ਡਿਵਾਈਡ ਕੀਤਾ ਗਿਆ ਜੀ। ਅੱਠ ਪਰਸੈਂਟ ਤਾਂ ਉਹ ਨੇ ਜਿਹੜੇ ਪ੍ਰੀ ਪ੍ਰਾਇਮਰੀ ਸਕੂਲ teacher ਨੇ, ਅੱਠ ਪਰਸੈਂਟ ਤਾਂ ਉਹ ਨੇ ਜਿਹੜੇ ਪ੍ਰੀ ਪ੍ਰਾਇਮਰੀ ਸਕੂਲ teacher ਨੇ, ਦੋ ਪਰਸੈਂਟ ਉਹ ਨੇ ਜੀ ਜਿਹੜੇ ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ ਨੇ, ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ ਨੇ, ਠੀਕ ਹੈ ਜੀ। ਕਿੱਥੇ ਬਟ ਉਹ ਕੰਮ ਕਰਦੇ ਹੋਣ ਜੀ ਡਾਇਰੈਕਟੋਰੇਟ ਦੇ ਅੰਡਰ, ਕੰਟਰੋਲ ਹੋਣ ਉਹ ਡਾਇਰੈਕਟਰ ਦੇ। ਅੱਗੇ ਜੀ, ਅਗਲੇ ਕਲੌਜ਼ 'ਚ ਕੀ ਦਿੱਤਾ ਹੈ? ਹੁਣ ਕੀ ਕੀ ਸ਼ਰਤਾਂ ਨੇ? ਉਹੀ ਸ਼ਰਤਾਂ ਨੇ ਜੀ, ਪੰਜਾਹ ਪਰਸੈਂਟ ਜਨਰਲ ਕੈਟਾਗਰੀ, ਪੰਜਾਹ ਪਰਸੈਂਟ ਕਿਸੇ ਵੀ ਯੂਨੀਵਰਸਿਟੀ ਤੋਂ ਡਿਗਰੀ ਦੇ ਵਿੱਚ ਹੋਣੇ ਚਾਹੀਦੇ ਨੇ ਤੇ ਪੰਤਾਲੀ ਪਰਸੈਂਟ ਹੋਣੇ ਚਾਹੀਦੀਆਂ ਅਦਰ ਕੈਟਾਗਰੀ ਦੇ ਲਈ, ਐਸਸੀ, ਐਸਟੀ, ਓਬੀਸੀ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਇਹਦੇ ਵਿੱਚ from among the pre primary school teacher or physical instructor P T I P T Is who have an experience of working as much a minimum period of four। ਜਿਵੇਂ ਉੱਥੇ ਨਾਨ ਟੀਚਿੰਗ ਦਾ ਚਾਰ ਸਾਲ ਦਾ ਰੱਖਿਆ ਸੀ ਜੀ, ਇੱਥੇ ਇਹਨਾਂ ਨੇ P T I ਦਾ ਚਾਰ ਸਾਲ ਦਾ, ਨਾਨ ਟੀਚਿੰਗ ਦੇ ਵਿੱਚ ਆਉਂਦੇ ਨੇ ਜਿਹੜੇ ਚਾਰ ਇੰਸਟ੍ਰਕਟਰ ਆਉਂਦੇ ਨੇ, ਸੋ ਉਹਨਾਂ ਨੂੰ ਚਾਰ ਸਾਲ ਦਾ ਇੱਥੇ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। ਸੋ ਉਹਨਾਂ ਲਈ ਜਿਹੜਾ ਹੈ ਦੋ ਪਰਸੈਂਟ ਦਾ ਕੋਟਾ ਰੱਖ ਦਿੱਤਾ ਗਿਆ ਹੈ, ਸੌ ਚੋਂ ਦੋ ਸੀਟਾਂ, ਪੋਸਟਾਂ, ਠੀਕ ਹੈ ਜੀ। ਸੋ ਅੱਗੇ ਪੜ੍ਹਦੇ ਹਾਂ ਹੋਰ ਇੰਸਟਰਕਸ਼ਨ ਹੈ ਇਹਦੇ ਲਈ। ਹੁਣ ਉਹਦੇ ਕੋਲ ਕੀ ਕੀ ਡਿਗਰੀ ਹੋਣੀ ਚਾਹੀਦੀ ਹੈ? ਉਹੀ ਜੀ, equivalent to special educator diploma, degree, post graduate ਜਾਂ ਕੋਈ ਵੀ ਸਰਟੀਫਿਕੇਟ ਜਿਹੜਾ ਕਿ ਇਹ ਸਾਬਤ ਕਰਦਾ ਹੋਵੇ, ਆਰਸੀਆਈ ਤੋਂ ਮਨਜ਼ੂਰ ਸ਼ੁਦਾ ਹੋਵੇ, ਰੀਹੈਬਿਲਿਟੇਸ਼ਨ ਕਾਉਂਸਲ ਜਿਹੜੀ ਹੈਗੀ ਆ ਆਫ ਇੰਡੀਆ, ਉਹ ਉਹ ਤੋਂ ਮਨਜ਼ੂਰ ਸ਼ੁਦਾ ਹੋਵੇ ਕਿ ਇਹਨੂੰ special ਬੱਚਿਆਂ ਦੇ ਲਈ ਭਾਈ ਸਾਰਾ ਕੁਝ ਪਤਾ ਹੈ, ਉਹ ਡਿਪਲੋਮਾ ਡਿਗਰੀ ਇਹਨਾਂ ਕੋਲੇ ਹੋਣੀ ਜ਼ਰੂਰੀ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਰੇ ਰੂਲ ਤੁਹਾਨੂੰ ਸਪੈਸ਼ਲ ਐਜੂਕੇਟਰ ਟੀਚਰ ਦੇ ਦੱਸੇ ਗਏ ਨੇ। ਸੋ ਤਿੰਨ ਸੌ ਕੁਝ ਜਿਹੜੀਆਂ ਪੋਸਟਾਂ ਨੇ, ਉਸ ਸੰਬੰਧੀ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਚੁੱਕਿਆ, ਤੁਸੀਂ ਦੇਖ ਲਿਆ ਹੋਣਾ। ਉਹਦੇ ਰੂਲ ਐਂਡ ਰੈਗੂਲੇਸ਼ਨ ਨੇ ਜਿਹੜੇ, ਉਹ ਤੁਹਾਨੂੰ ਇਸ ਵਿੱਚ ਦੱਸੇ ਗਏ ਨੇ। ਸੋ ਇਸ ਦੀ ਅਪਲਾਈ ਕਰਨ ਦੀ ਡੇਟ, ਸਭ ਕੁਝ, ਜਿਸ ਤਰ੍ਹਾਂ ਵੀ ਹੋਰ ਨਵੀਂ ਜਾਣਕਾਰੀ ਸਾਡੇ ਕੋਲ ਆਉਂਦੀ ਹੈ, ਤੁਹਾਨੂੰ ਦੱਸਾਂਗੇ, ਅਪਲਾਈ ਕਰਨ ਦਾ ਤਰੀਕਾ ਦੱਸਾਂਗੇ, ਸਭ ਕੁਝ ਦੱਸਾਂਗੇ। ਜੁੜੇ ਰਹੋ J M G Studies ਦੇ ਨਾਲ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜਾਣਕਾਰੀ ਕਿਸ ਤਰ੍ਹਾਂ ਲੱਗੀ, ਇਸ ਸੰਬੰਧੀ ਰਾਏ ਕਮੈਂਟਸ ਦੇ ਵਿੱਚ ਜਰੂਰ ਦੇਣਾ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਸ਼ੇਅਰ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਨਮਸਕਾਰ।